ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪੰਥ ਖਾਲਸਾ। ਜਿੱਦਾਂ ਦੁਨਿਆਵੀ ਯੂਨੀਵਰਸਿਟੀਆਂ 'ਚ ਪੜ੍ਹਾਈ ਕਰਨ ਵਾਸਤੇ ਸਕੂਲਾਂ ਕਾਲਜਾਂ 'ਚ ਜਾਈਦਾ ਨਾ, ਇੱਥੇ ਵੀ ਇਹ ਗੁਰੂ ਗੋਬਿੰਦ ਸਿੰਘ ਦਾ ਸਕੂਲ ਹੈ। ਕਲਗੀ ਵਾਲਿਆ ਤੇਰੇ ਸਕੂਲ ਅੰਦਰ ਪੜ੍ਹਨ ਵਾਲਿਆਂ ਦੀ ਲੱਗਦੀ ਫੀਸ ਕੋਈ ਨਾ। ਜਦ ਮੈਂ ਸਕੂਲ ਅੰਦਰ ਪ੍ਰਵੇਸ਼ ਹੋਇਆ, ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਸਾਧ ਸੰਗਤ, ਇੱਥੇ ਮੁਰੀਦ ਬਣਾਇਆ ਜਾਂਦਾ ਹੈ। ਇਸੇ ਕਰਕੇ ਕਹੀਦਾ ਹੈ, ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲੇ ਪਾ ਦੇ।
ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲੇ ਪਾ ਦੇ।
ਆਵਾਜ਼ ਖੋਲੋ ਬਈ।
ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲੇ ਪਾ ਦੇ।
ਹੋ ਮਾਏ ਨੀ ਮਾਏ ਮੈਨੂੰ ਕਲਗੀਧਰ ਦੇ,
ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲੇ ਪਾ ਦੇ।
ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ, ਉੱਥੇ ਨਾਂ ਲਿਖਵਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲੇ ਪਾ ਦੇ।
ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲੇ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ,
ਪੜ੍ਹਨ ਸਕੂਲੇ
ਪਾ ਦੇ।
ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲੇ ਹੋ
ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲੇ ਪਾ ਦੇ।
ਇੱਥੇ ਮੁਰੀਦ ਬਣਾਇਆ ਜਾਂਦਾ ਹੈ, ਇੱਥੇ ਗੁਰੂ ਨਾਨਕ ਦੇ ਪਿਆਰੇ ਬਣਾਇਆ ਜਾਂਦਾ ਹੈ। ਇੱਥੇ ਤਾਂ ਸਭ ਤੋਂ ਪਹਿਲਾਂ ਆਖਿਆ ਹੀ ਇਹੀ ਗੱਲ ਜਾਂਦੀ, ਜੋ ਤੋ ਪ੍ਰੇਮ ਖੇਲਣ ਕਾ ਚਾਓ। ਸਾਧ ਸੰਗਤ ਜੀ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਫੇਰ ਆਈ ਇੱਥੇ। ਤਾਂ ਜਿਹਨੂੰ ਪ੍ਰਵਾਨ ਹੁੰਦਾ ਫਿਰ ਉਹ ਸੌਦਾ ਕਰਦੇ ਨੇ ਆ ਕੇ ਇੱਥੇ। ਇਹ ਸੱਚਾ ਸੌਦਾ ਹੈ। ਸਾਧ ਸੰਗਤ ਜੀ, ਮੁਰੀਦ ਹੋਣ ਉਹ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਲਾਈ। ਤੁਸੀਂ ਵੇਖੋ, ਪਿਆਰ ਹੈ ਨਾ ਜਿਹੜਾ ਪ੍ਰੇਮ, ਢਾਈ ਅੱਖਰ ਪ੍ਰੇਮ ਦੇ ਨੇ। ਜਿੰਦੀ ਜ਼ਿੰਦਗੀ ਵਿੱਚ ਗੁਰੂ ਪ੍ਰਤੀ ਪਿਆਰ ਆ ਗਿਆ, ਜਿੰਦੀ ਜ਼ਿੰਦਗੀ ਵਿੱਚ ਗੁਰੂ ਪ੍ਰਤੀ ਪ੍ਰੇਮ ਆ ਗਿਆ, ਚੇਤੇ ਰੱਖਿਓ ਮਹਾਰਾਜ ਫਿਰ ਅੱਗੋਂ ਇੰਨਾ ਕੁ ਪਿਆਰ ਕਰਦੇ ਨੇ, ਜਿੰਦੇ ਨਾਲ ਸਾਡਾ ਪ੍ਰੇਮ ਨਾ ਹੋਵੇ, ਜਿੰਦੇ ਨਾਲ ਸਾਡਾ ਪਿਆਰ ਨਾ ਹੋਵੇ, ਭਾਵੇਂ ਅਗਲਾ ਸਾਡੇ ਸਾਹਮਣੇ ਬੈਠਾ ਮਰੀ ਚੱਲੇ, ਸਾਨੂੰ ਕੀ, ਅਸੀਂ ਪਾਣੀ ਨਹੀਂ ਪੁੱਛਦੇ ਅਗਲੇ ਨੂੰ। ਰਸਤੇ 'ਚ ਕਈ ਵਾਰ ਗੱਡੀ ਦਾ ਕਿਸੇ ਦਾ ਐਕਸੀਡੈਂਟ ਹੋ ਜਾਏ, ਆਪਾਂ ਕਹਿੰਦੇ ਕੋਈ ਨਹੀਂ ਯਾਰ, ਇਹ ਤਾਂ ਰੋਜ਼ ਹੀ ਹੁੰਦੇ ਨੇ, ਲੰਘ ਚੱਲੋ। ਜਿੰਦੇ ਨਾਲ ਪ੍ਰੇਮ ਹੋਵੇ, ਪਿਆਰ ਹੋਵੇ, ਆਪਾਂ ਜਾਨ ਵਾਰਨ ਤੱਕ ਜਾਂਦੇ ਆ। ਪਿਆਰ ਦਾ ਸੌਦਾ ਹੈ ਨਾ। ਸਾਧ ਸੰਗਤ ਜੀ, ਬਿਨਾਂ ਪ੍ਰੇਮ ਤੋਂ ਕੋਈ ਆਪਣੀ ਉਂਗਲੀ ਤੇ ਟੱਕ ਨਹੀਂ ਲਵਾ ਸਕਦਾ। ਕਈ ਵਾਰ ਮੈਂ ਇਹ ਸੋਚਦਾ ਹੁੰਨਾ, ਕਲਗੀਧਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਕਿੰਨਾ ਪਿਆਰ ਕੀਤਾ ਹੋਏਗਾ ਆਪਣੇ ਸਿੱਖਾਂ ਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ, ਸੋਚ ਕੇ ਵੇਖੋ ਤੁਸੀਂ ਸਾਧ ਸੰਗਤ, ਜਿੰਦੇ ਨਾਲ ਪ੍ਰੇਮ ਨਾ ਹੋਵੇ ਉਹਦੇ ਤੋਂ ਤਾਂ ਜਾਨ ਵਾਰਨੀ ਦੂਰ ਦੀ ਗੱਲ, ਪਾਣੀ ਦੀ ਘੁੱਟ ਨਹੀਂ ਪੁੱਛਦੇ। ਤੇ ਜਿਹੜਾ ਸਾਨੂੰ ਅੱਗੋਂ ਪਿਆਰ ਕਰਦਾ ਹੈ ਉਹਦੇ ਲਈ ਕੁਰਬਾਨ ਹੁੰਨੇ ਆ। ਉਹ ਗੁਰਮੁਖੋ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਸ਼ਿਕ ਹੀ ਸੀ ਭਾਈ ਮਨੀ ਸਿੰਘ ਹੋਣੀ, ਬਾਬਾ ਦੀਪ ਸਿੰਘ ਹੋਣੀ। ਸਿੱਖ ਇਤਿਹਾਸ ਵਿੱਚ ਐਸਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਿਆਰ ਕੀਤਾ ਆਪਣੇ ਸਿੱਖਾਂ ਨੂੰ। ਭਾਈ ਮਨੀ ਸਿੰਘ ਜੀ ਨੂੰ ਕੈਸਾ ਗੁਰੂ ਗੋਬਿੰਦ ਸਿੰਘ ਨੇ ਪਿਆਰ ਕੀਤਾ ਹੋਏਗਾ, ਕਲਗੀਧਰ ਪਿੱਛੇ ਬੰਦ ਬੰਦ ਕਟਵਾ ਗਏ ਹੋ। ਜਲਾਦ ਆਏ ਜਦੋਂ ਆਇਆ ਨਾ ਭਾਈ ਮਨੀ ਸਿੰਘ ਜੀ ਨੂੰ ਸ਼ਹੀਦ ਕਰਨ ਵਾਸਤੇ, ਉਹਨੇ ਐ ਹੱਥ ਫੜਿਆ, ਹੱਥ ਫੜ ਕੇ ਐ ਜਦੋਂ ਵਾਰ ਕਰਨ ਲੱਗਾ ਨਾ ਟਾਕੂਏ ਨਾਲ, ਭਾਈ ਮਨੀ ਸਿੰਘ ਜੀ ਨੇ ਜਲਾਦ ਦਾ ਹੱਥ ਫੜ ਲਿਆ। ਕਹਿੰਦੇ ਆਹ ਕੀ ਕਰਨ ਲੱਗਾ? ਕਹਿੰਦਾ ਜੀ ਬੰਦ ਬੰਦ ਕੱਟਣ ਦਾ ਹੁਕਮ ਹੈ, ਕੱਟਣ ਲੱਗਿਆ ਤੁਹਾਨੂੰ। ਭਾਈ ਮਨੀ ਸਿੰਘ ਜੀ ਕਹਿੰਦੇ ਗੱਲ ਸੁਣ, ਤੈਨੂੰ ਤੇਰੇ ਮਾਲਕ ਦਾ ਹੁਕਮ ਹੈ ਬੰਦ ਬੰਦ ਕੱਟਣ ਦਾ, ਤੂੰ ਵਾਰ ਕਰਨ ਲੱਗਿਆ ਗੁੱਟ ਕੋਲੋਂ। ਉਹ ਜਲਾਦਾ, ਬੰਦ ਗੁੱਟ ਤੋਂ ਨਹੀਂ, ਬੰਦ ਤਾਂ ਪੋਟੇ ਤੋਂ ਸ਼ੁਰੂ ਹੁੰਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬੰਦ ਤਾਂ ਪੋਟੇ ਤੋਂ ਸ਼ੁਰੂ ਹੁੰਦਾ ਹੈ, ਤੂੰ ਗੁੱਟ ਤੇ ਵਾਰ ਕਰਦਾ ਹੈ। ਗੁੱਟ ਤੇ ਵਾਰ ਨਾ ਕਰ, ਮੇਰਾ ਪੋਟਾ ਪੋਟਾ ਕੱਟ ਦੇ। ਜਲਾਦ ਹੈਰਾਨ ਰਹਿ ਗਿਆ, ਕਹਿੰਦਾ ਬਾਬਾ ਮੈਂ ਤਾਂ ਸਮਝਿਆ ਵੀ ਛੇਤੀ ਜਾਨ ਨਿਕਲੇਗੀ, ਵੱਡਾ ਵੱਡਾ ਕਰਕੇ ਵੱਢਦਾ, ਇਹ ਨਾ ਪਰਵਾਹ ਕਰ। ਉਹ ਗੁਰੂ ਗੋਬਿੰਦ ਸਿੰਘ ਦੇ ਆਸ਼ਿਕ ਹੀ ਸੀ ਸਾਰੇ, ਗੁਰੂ ਗੋਬਿੰਦ ਸਿੰਘ ਉਹਨਾਂ ਨੂੰ ਪਿਆਰ ਕਰਦੇ ਸੀ ਮਹਾਰਾਜ। ਸਾਧ ਸੰਗਤ ਜੀ, ਸਿੱਖ ਇਤਿਹਾਸ ਵਿੱਚ ਜਿੱਥੇ ਕਿਤੇ ਤੁਹਾਨੂੰ ਸੁਬੇਗ ਸਿੰਘ, ਸ਼ਹਿਬਾਜ਼ ਸਿੰਘ ਚਰਖੜੀ ਤੇ ਚੜਿਆ ਦਿਸਦਾ ਹੈ, ਕਿਤੇ ਭਾਈ ਤਾਰੂ ਸਿੰਘ ਦੀ ਖੋਪਰੀ ਲਹਿੰਦੀ ਵਿਖਦੀ ਏ, ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਦਿਲ ਕੱਢ ਕੇ ਉਹਦੇ ਛੋਟੇ ਜਿਹੇ ਪੁੱਤਰ ਦੇ ਮੂੰਹ ਵਿੱਚ ਪਾਇਆ ਜਾਂਦਾ ਹੈ। ਸਿੱਖ ਇਤਿਹਾਸ ਦੀ ਤਵਾਰੀਖ ਵਿੱਚ ਕਿਤੇ ਵੀ ਤੁਹਾਨੂੰ ਇਹ ਨਹੀਂ ਪੜ੍ਹਨ ਨੂੰ ਮਿਲੇਗਾ ਕਿਸੇ ਸਿੱਖ ਨੂੰ ਤਸੀਹਾ ਦੇਣ ਲੱਗੇ ਹੁਣ ਉਹ ਕਹੇ ਮੈਂ ਡਰ ਗਿਆ, ਮੈਂ ਡੋਲ ਗਿਆ, ਮੈਂ ਸਿੱਖੀ ਛੱਡਣ ਲੱਗਿਆ।
ਜਾਨਾਂ ਤਾਂ ਵਾਰ ਗਏ ਪਰ ਡੋਲੇ ਨਹੀਂ, ਉਹ ਮੁਰੀਦ ਸੀ। ਅਸੀਂ ਆਪਣੇ ਵੱਲ ਵੇਖੀਏ, ਅਸੀਂ ਮੁਰੀਦ, ਅਸੀਂ ਹਾਂ ਉਹਨਾਂ ਚੋਂ। ਸਾਰੀ ਸਾਰੀ ਜ਼ਿੰਦਗੀ ਹੋ ਗਈ ਗੁਰਦੁਆਰੇ ਆਉਂਦਿਆਂ ਨੂੰ, ਸਾਰੀ ਸਾਰੀ ਜ਼ਿੰਦਗੀ ਹੋ ਗਈ। ਕਈ ਵਾਰ ਮੈਂ ਸੋਚਦਾ ਹੁੰਦਾ, ਵੇਖ ਕੇ ਤਰਸ ਵੀ ਆਉਂਦਾ। ਰੋਜ਼ ਹੀ ਹੁਣ ਸਾਰੇ ਪੰਜਾਬ 'ਚ ਹੀ ਘੁੰਮ ਕੇ ਸਾਰੇ ਪਾਸੇ ਦੀਵਾਨ ਲਾਈਦਾ। ਕਈ ਆ ਕੇ ਕਹਿਣਗੇ ਬਾਬਾ ਜੀ 10 ਸਾਲ ਹੋ ਗਏ ਗੁਰਦੁਆਰੇ ਜਾਂਦਿਆਂ ਨੂੰ, ਮਨ ਜਿਹਾ ਹੀ ਨਹੀਂ ਟਿਕਦਾ। 15 ਸਾਲ ਹੋ ਗਏ, ਮਨ ਇਕਾਗਰ ਹੀ ਨਹੀਂ ਹੋਇਆ। ਤਾਂ ਮੈਂ ਤਾਂ ਫਿਰ ਕਹਿੰਦਾ ਹੁੰਦਾ ਵੀ ਗੁਰਮੁਖੋ, ਜਿਹੜਾ ਬੰਦਾ 10 ਸਾਲ ਗੁਰੂ ਕੀ ਹਜ਼ੂਰੀ ਚ ਆ ਕੇ ਬਹਿੰਦਾ ਰਿਹਾ, ਕਥਾ ਸੁਣਦਾ ਰਿਹਾ, ਕੀਰਤਨ ਸੁਣਦਾ ਰਿਹਾ, ਸਮਾਂ ਵੀ 10 ਸਾਲ ਦਾ ਹੋ ਗਿਆ, ਜੇ 10 ਸਾਲ ਬਾਅਦ ਵੀ ਮਨ ਨਹੀਂ ਟਿਕਦਾ, ਅਜੇ ਵੀ ਮਨ ਫੁਰਨੇ ਲੈਂਦਾ ਹੈ, ਤੇ ਗੁਰਦੁਆਰੇ ਆ ਕੇ ਕਰਦੇ ਕੀ ਰਹੇ ਜੇ ਫਿਰ? ਇੱਥੇ ਕਰਦੇ ਕੀ ਰਹੇ ਆਪਾਂ? ਬੜੇ ਫਿਰਦੇ ਨੇ ਕ੍ਰਿਸ਼ਨ ਜੀ ਦੀ ਮੂਰਤੀ ਦੀ ਪੂਜਾ ਕਰਦੇ, ਮਿਲਦਾ ਨਹੀਂ ਕ੍ਰਿਸ਼ਨ ਜੀ ਨੂੰ ਬਿਦਰ ਵਰਗਾ ਜਿਹੜਾ ਅਲੂਣਾ ਸਾਗ ਖਵਾਵੇ। ਬੜੇ ਫਿਰਦੇ ਨੇ ਰਾਮ ਜੀ ਦੀ ਮੂਰਤੀ ਦੀ ਪੂਜਾ ਕਰਦੇ, ਮਿਲਦਾ ਨਹੀਂ ਰਾਮ ਨੂੰ ਭੀਲਣੀ ਵਰਗਾ ਜਿਹੜਾ ਜੂਠੇ ਬੇਰ ਖਵਾਵੇ। ਦੇਗਾਂ ਅਸੀਂ ਵੀ ਬੜੀਆਂ ਚੁੱਕੀ ਫਿਰਨੇ ਆ ਸੰਗਤ ਜੀ, ਮਿਲਦਾ ਨਹੀਂ ਗੁਰੂ ਨਾਨਕ ਨੂੰ ਲਾਲੋ ਵਰਗਾ ਜਿਹੜਾ ਕੋਧਰੇ ਦਾ ਪ੍ਰਸ਼ਾਦਾ ਛਕਾਵੇ। ਅੱਜ ਵੀ ਵੇਖਦੇ ਹੋਣਗੇ ਮੇਰਾ ਲਾਲੋ ਹੈ ਇਹਨਾਂ 'ਚ, ਮੇਰਾ ਮਰਦਾਨਾ ਹੈ। ਅਸੀਂ ਕਿੱਥੇ ਮਹਾਰਾਜ ਦੇ ਮੁਰੀਦ? ਪੜ੍ਹਿਓ ਪਿਆਰ ਨਾਲ ਸਾਰੇ। ਆਪਣੇ ਮਨ ਦੇ ਮੁਰੀਦ ਅਸੀਂ ਸਾਰੇ, ਗੁਰਾਂ ਦਾ ਮੁਰੀਦ ਕੋਈ ਨਾ। ਆਪਣੇ ਮਨ ਦੇ ਮੁਰੀਦ ਅਸੀਂ ਸਾਰੇ, ਗੁਰਾਂ ਦਾ ਮੁਰੀਦ ਕੋਈ ਨਾ।
ਆਪਣੇ ਮਨ ਦੇ
ਮੁਰੀਦ ਅਸੀਂ ਸਾਰੇ, ਗੁਰਾਂ ਦਾ ਮੁਰੀਦ ਕੋਈ ਨਾ।
ਆਪਣੇ ਮਨ ਦੇ ਮੁਰੀਦ
ਅਸੀਂ ਸਾਰੇ, ਗੁਰਾਂ ਦਾ ਮੁਰੀਦ ਕੋਈ ਨਾ।
ਆਪਣੇ ਮਨ ਦੇ ਮੁਰੀਦ
ਅਸੀਂ ਸਾਰੇ, ਗੁਰਾਂ ਦਾ ਮੁਰੀਦ ਕੋਈ ਨਾ।
ਆਪਣੇ ਮਨ ਦੇ ਮੁਰੀਦ
ਅਸੀਂ ਸਾਰੇ, ਗੁਰਾਂ ਦਾ ਮੁਰੀਦ ਕੋਈ ਨਾ।
ਮੁਰੀਦ ਬਣਨਾ ਬੜਾ ਔਖਾ ਹੈ। ਉਦਾਂ ਤਾਂ ਆਪਣੇ ਵਰਗੇ ਬੜਾ ਸਿੱਖ ਕਹਾਉਂਦੇ, ਸਾਡਾ ਤਨ ਵੀ ਗੁਰੂ ਦਾ, ਮਨ ਵੀ ਗੁਰੂ ਦਾ, ਧਨ ਵੀ ਗੁਰੂ ਦਾ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਆ ਕੇ ਕਹਿ ਦੇਣ ਨਾ ਕਿਤੇ ਵੀ ਕਲਗੀਧਰ ਮਹਾਰਾਜ ਵੀ ਆਓ ਚੱਲੀਏ ਮੇਰੇ ਨਾਲ ਜਾਣਾ, ਆਪਾਂ ਪਤਾ ਕਿ ਸਾਡੇ ਤਾਂ ਬੱਚੇ ਨੇ, ਅਸੀਂ ਤਾਂ ਮੱਝਾਂ ਚੋਣੀਆਂ, ਸਾਡੇ ਤਾਂ ਕੰਮ ਬੜੇ ਨੇ ਮਹਾਰਾਜ ਜੀ ਫੇਰ ਆ ਜਾਣਗੇ। ਅਸੀਂ ਉਹਨਾਂ ਚੋਂ ਆ, ਅਸੀਂ ਮੁਰੀਦ ਨਹੀਂ ਅਜੇ ਬਣੇ। ਮੁਰੀਦ ਸੀ ਬਾਬਾ ਵੀਰ ਸਿੰਘ, ਬਾਬਾ ਤੀਰ ਸਿੰਘ ਵਰਗੀਆਂ ਫੌਜਾਂ, ਉਹ ਸੀ ਮੁਰੀਦ।
ਜਦੋਂ ਮਹਾਰਾਜ ਉੱਥੇ ਦਮਦਮਾ ਸਾਹਿਬ ਦੀ ਧਰਤੀ ਤੇ ਡੱਲਾ ਬਹੁਤ ਗੱਲਾਂ ਕਰੀ ਜਾਵੇ, ਕਹਿੰਦਾ ਮਹਾਰਾਜ ਕਲਗੀਧਰ ਜੀ ਨੂੰ ਕਹਿੰਦਾ ਕਿਹੋ ਜਿਹੇ ਮਰਜੀ ਬੜੇ ਸਿੰਘ ਚੁੱਕੀ ਫਿਰਦੇ ਹੋ ਤੁਸੀਂ, ਨਾ ਜਾਨ ਨਾ ਪ੍ਰਾਣ। ਮਹਾਰਾਜ ਚਮਕੌਰ ਦੀ ਜੰਗ ਵਿੱਚ ਤੁਹਾਡੇ 4 ਸਾਹਿਬਜ਼ਾਦੇ ਸ਼ਹੀਦ ਹੋ ਗਏ, ਮੈਨੂੰ ਬੜਾ ਦੁੱਖ ਹੈ ਜੀ। ਕਹਿੰਦਾ ਮਹਾਰਾਜ ਕਹੀ ਡੱਲਿਆ ਕੋਈ ਗੱਲ ਨਹੀਂ, ਅਕਾਲ ਪੁਰਖ ਦੀ ਫੌਜ ਸੀ, ਚਲੀ ਗਈ ਮਾਰੇ ਕੋਈ ਨਹੀਂ। ਨਾ ਮਹਾਰਾਜ ਐਂ ਹੀ ਬੋਲੀ ਜਾਏ, ਜੇ ਮੈਂ ਹੁੰਦਾ ਤੁਹਾਡੇ ਸਾਹਿਬਜ਼ਾਦੇ ਸ਼ਹੀਦ ਨਹੀਂ ਸੀ ਹੋਣ ਦੇਣੇ। ਮਹਾਰਾਜ ਮੈਂ ਨਾ ਸੀ ਕੁਛ ਵੀ। ਮਹਾਰਾਜ ਕਹਿੰਦੇ ਤੇਰੇ ਕੋਲ ਇਹੋ ਜਿਹਾ ਕੀ, ਤੂੰ ਕਿਉਂ ਨਹੀਂ ਸੀ ਸ਼ਹੀਦ ਹੋਣ ਦੇਣੇ? ਕਹਿੰਦਾ ਵੇਖੋ ਤਾਂ ਸਹੀ, ਇੰਨੀ ਸੈਨਾ, ਇੰਨੇ ਫੌਜੀ, ਇੰਨੇ ਜਰਨੈਲ, ਤਨਖਾਹਾਂ ਦਿੰਨਾ। ਮਹਾਰਾਜ ਕਹਿੰਦੇ ਅੱਛਾ। ਕਹਿੰਦਾ ਇੱਕ ਵਾਰੀ ਯਾਦ ਤਾਂ ਕਰਦੇ ਮੈਨੂੰ, ਫੇਰ ਵੇਖਦੇ, ਇੱਕ ਵੀ ਸ਼ਹੀਦ ਨਹੀਂ ਸੀ ਹੋਣ ਦੇਣਾ, ਨਾ ਤੁਹਾਡੇ ਪੁੱਤਰ ਸ਼ਹੀਦ ਹੁੰਦੇ, ਨਾ ਸਿੰਘ ਸ਼ਹੀਦ ਹੁੰਦੇ। ਆ ਕਿਹੋ ਜਿਹੇ ਸਿੰਘ ਚੁੱਕੀ ਫਿਰਦੇ ਹੋ ਨਾਲ, ਕਰਿਆ ਹੀ ਕੁਛ ਨਹੀਂ ਇਹਨਾਂ ਨੇ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਇਹ ਗੱਲ ਨਹੀਂ ਡੱਲਿਆ, ਜਿਹਨਾਂ ਤੂੰ ਮਰਜ਼ੀ ਵੜੇ ਦੱਸਦਾ ਹੈ, ਜਿਨ੍ਹਾਂ ਨੂੰ ਤੂੰ ਕਹਿੰਦਾ ਵੀ ਇਹਨਾਂ ਕਰਿਆ ਕੁਛ ਨਹੀਂ, ਉਹ ਮੇਰੇ ਪਿੱਛੇ ਜਾਨਾਂ ਤਲੀ ਤੇ ਧਰੀ ਫਿਰਦੇ ਨੇ। ਉਹ ਸਿੰਘ ਨੇ। ਇੱਕ ਸਿੱਖ ਉਹਨੇ ਨੂੰ ਰਫਲ ਲੈ ਕੇ ਆ ਗਿਆ ਕਲਗੀਧਰ ਮਹਾਰਾਜ ਨੂੰ, ਕਹਿੰਦੇ ਮਹਾਰਾਜ ਜੀ ਆਹ ਰਫਲ ਲਿਆਂਦੀ ਏ, ਪਰਖ ਕੇ ਵੇਖੋ ਹਾਂ ਭਲਾ, ਪਰਖ ਕੇ ਵੇਖੋ ਇਹ ਨਿਸ਼ਾਨਾ ਵਧੀਆ ਲਾਉਂਦੀ। ਕੋਲ ਖੜਾ ਡੱਲਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਬੜੀਆਂ ਗੱਲਾਂ ਮਾਰਦਾ ਸੈਂ, ਸਿੰਘ ਨਹੀਂ ਸ਼ਹੀਦ ਹੋਣ ਦੇਣੇ ਸੀ, ਆਏ ਨਹੀਂ ਸੀ ਹੋਣ ਦੇਣਾ। ਕਹਿੰਦੇ ਰਫਲ ਲਿਆਇਆ ਸਿੱਖ, ਚਲਾ ਕੇ ਵੇਖਣੀ ਏ, ਐਵੇਂ ਹੀ ਰੌਂਦ ਨਹੀਂ ਕੱਢ ਦੇਣਾ, ਇਹਨੂੰ ਕਿਸੇ ਬੰਦੇ ਤੇ ਚਲਾ ਕੇ ਵੇਖਾਂਗੇ, ਕਿਸੇ ਬੰਦੇ ਤੇ ਚਲਾਵਾਂਗੇ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਡੱਲਿਆ ਤੂੰ ਕਹਿੰਦਾ ਸੀ ਨਾ ਵੀ ਮੇਰੇ ਕੋਲ ਬੜੀ ਸੈਨਾ, ਬੜੀ ਫੌਜ, ਜਾਂ ਐਂ ਕਰ ਆਪਣੀ ਸੈਨਾ 'ਚ ਇੱਕ ਫੌਜੀ ਨੂੰ ਆਵਾਜ਼ ਮਾਰ, ਜਾ ਬੁਲਾ ਕੇ ਲਿਆ ਆਪਦੇ ਜਰਨੈਲ। ਉਹਨੂੰ ਕਹਿ ਵੀ ਮਹਾਰਾਜ ਨੇ ਪਰਖ ਕਰਨੀ, ਆ ਕੇ ਸਾਹਮਣੇ ਖੜੇ ਕੋਈ। ਕਹਿੰਦਾ ਮਹਾਰਾਜ ਮੈਂ ਗਿਆ ਤੇ ਆਇਆ, ਗੱਲ ਹੀ ਕੋਈ ਨਹੀਂ। ਚਲਿਆ ਗਿਆ ਡੱਲਾ, ਜਾ ਕੇ ਆਪਣੇ ਸਿਪਾਹੀਆਂ ਨੂੰ ਕਹਿੰਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਇੱਕ ਰਫਲ ਆਈ ਏ, ਉਹਨਾਂ ਨੇ ਚਲਾ ਕੇ ਵੇਖਣੀ ਏ। ਆਪਣੀ ਸੈਨਾ ਚੋਂ ਕਹਿੰਦਾ ਇੱਕ ਦੀ ਲੋੜ, ਇੱਕ ਜਣਾ ਆਵੇ ਕੋਈ, ਪਰਖ ਕਰਨੀ ਮਹਾਰਾਜ ਨੇ, ਆਓ ਕੋਈ, ਕੌਣ ਆਵੇ ਉੱਥੇ? ਉਹ ਕਹਿੰਦੇ ਡੱਲਿਆ ਤੇਰੇ ਨਾਲ ਜ਼ਰੂਰ ਆ, ਕਿਤੇ ਜੰਗ ਯੁੱਧ ਹੋਵੇ ਮਰਾਂਗੇ ਲੜਾਂਗੇ, ਪਰ ਜੇ ਤੂੰ ਕਹਿੰਦੇ ਨਿਆਈ ਮੌਤੇ ਮਰ ਜਾਈਏ, ਇਹ ਨਹੀਂ ਸੌਦਾ ਪ੍ਰਵਾਨ ਸਾਨੂੰ। ਤਰਲੇ ਲੈਂਦਾ ਫਿਰਦਾ ਡੱਲਾ, ਤੁਹਾਡੇ ਬੱਚੇ ਮੈਂ ਪਾਲ ਲੂੰ, ਤੁਹਾਡੇ ਬੱਚਿਆਂ ਨੂੰ ਮਾਇਆ ਦੇ ਦੂੰ, ਕੋਈ ਵੀ ਨਹੀਂ ਖੜਦਾ।
ਕੋਈ ਵੀ ਨਹੀਂ ਆਇਆ। ਕਹਿੰਦੇ ਡੱਲਿਆ ਮਹਾਰਾਜ ਨੇ ਪਰਖ ਹੀ ਕਰਨੀ, ਆਪ ਖੜ ਜਾ ਅੱਗੇ, ਹੁਣ ਆਪ ਵੀ ਮਰਨ ਤੋਂ ਡਰਦਾ। ਜਦੋਂ ਵਾਪਸ ਆਇਆ ਨਾ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕੋਲ ਵਾਪਸ ਆਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਡੱਲਿਆ ਇਕੱਲਾ ਹੀ ਤੁਰਿਆ ਆਉਣਾ, ਤੈਨੂੰ ਕਿਹਾ ਸੀ ਸਿਪਾਹੀ ਲਿਆ ਕੋਈ ਆਪਣਾ। ਹੱਥ ਜੋੜ ਕੇ ਨੀਵੀਂ ਪਾ ਕੇ ਕਹਿੰਦਾ ਮਹਾਰਾਜ ਮਨਾਏ ਬੜੇ ਪਰ ਕੋਈ ਨਹੀਂ ਮੰਨਿਆ, ਮੇਰਾ ਤਾਂ ਇੱਕ ਵੀ ਨਹੀਂ ਆਇਆ। ਮਹਾਰਾਜ ਕਹਿੰਦੇ ਤੂੰ ਤੇ ਕਹਿੰਦਾ ਸੀ ਮੈਂ ਸਾਹਿਬਜ਼ਾਦੇ ਸ਼ਹੀਦ ਨਹੀਂ ਸੀ ਹੋਣ ਦੇਣੇ, ਇਹ ਉੱਥੇ ਜੰਗ ਲੜ ਲੈਂਦੇ, ਤੇਰਾ ਕੋਈ ਨਹੀਂ ਮੰਨਿਆ। ਨਾ ਮਹਾਰਾਜ। ਕਹਿੰਦੇ ਜਿਨ੍ਹਾਂ ਨੂੰ ਤੂੰ ਮਰ ਜੀਵੜੇ ਦੱਸਦਾ ਹੈ, ਲੈ ਤੈਨੂੰ ਮੈਂ ਵਿਖਾਵਾਂ ਆਪਣੇ ਸਿੰਘ। ਕਹਿੰਦੇ ਉਹ ਸਾਹਮਣੇ ਤੰਬੂ ਲੱਗਾ ਹੈ। ਮਹਾਰਾਜ ਕਲਗੀਧਰ ਕਹਿੰਦੇ ਉੱਥੇ ਦੋ ਸਿੰਘ ਨੇ, ਇੱਕ ਦਾ ਨਾਮ ਬਾਬਾ ਵੀਰ ਸਿੰਘ, ਇੱਕ ਦਾ ਨਾਮ ਬਾਬਾ ਧੀਰ ਸਿੰਘ। ਦੋ ਸਿੰਘ ਨੇ। ਕਹਿੰਦੇ ਡੱਲਿਆ ਉੱਚੀ ਖੜ ਕੇ ਆਵਾਜ਼ ਮਾਰ। ਕਲਗੀਧਰ ਮਹਾਰਾਜ ਕਹਿੰਦੇ ਆਵਾਜ਼ ਮਾਰ, ਇਹ ਕਹਿ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਫਲ ਦੀ ਪਰਖ ਕਰਨੀ ਏ, ਗੋਲੀ ਛਾਤੀ 'ਚ ਮਾਰ ਕੇ ਵੇਖਣਗੇ, ਇਹ ਕਹੀਂ ਨਾਲ ਆਵਾਜ਼ ਮਾਰ ਤੇ ਨਾਲ ਇਹ ਕਹੀਂ ਵੀ ਇੱਕ ਦੀ ਲੋੜ ਏ। ਡੱਲੇ ਨੇ ਉਵੇਂ ਆਵਾਜ਼ ਮਾਰਤੀ ਕਿ ਨਾ ਮਹਾਰਾਜ ਨੇ ਰਫਲ ਚਲਾ ਕੇ ਵੇਖਣੀ, ਭਾਈ ਸਿੰਘੋ ਇੱਕ ਜਣਾ ਆਓ। ਜਦੋਂ ਆਵਾਜ਼ ਮਾਰੀ, ਇੱਕ ਨੇ ਦਸਤਾਰ ਬੰਨ੍ਹ ਲਈ ਸੀ, ਇੱਕ ਦਾ ਲੜ ਹੱਥ 'ਚ। ਆਵਾਜ਼ ਗੁਰੂ ਗੋਬਿੰਦ ਸਿੰਘ ਦੇ ਸੁਨੇਹਾ ਜਦੋਂ ਕੰਨਾਂ 'ਚ ਪਿਆ, ਉਹਨੇ ਲੜ ਨਹੀਂ ਟੰਗਿਆ, ਭੱਜੇ ਆਉਂਦੇ ਨੇ ਉਸੇ ਵੇਲੇ ਇੱਕ ਦੂਜੇ ਨੂੰ ਕੱਟਦੇ ਹੋਏ। ਡੱਲਾ ਵੇਖ ਕੇ ਹੈਰਾਨ ਰਹਿ ਗਿਆ, ਆਹ ਕੀ? ਤੇ ਨਾ ਮੈਂ ਤਾਂ ਦੱਸਿਆ ਵੀ ਗੁਰੂ ਗੋਬਿੰਦ ਸਿੰਘ ਗੋਲੀ ਛਾਤੀ 'ਚ ਮਾਰਨਗੇ, ਇੰਨਾ ਮਰਨ ਦਾ ਚਾਅ। ਦੌੜੇ ਆਉਂਦੇ ਨੇ ਕਲਗੀਧਰ ਮਹਾਰਾਜ ਵੱਲ, ਇੱਕ ਨੇ ਲੜ ਹੱਥ 'ਚ ਫੜਿਆ, ਇੱਕ ਭੱਜਿਆ ਆਉਂਦਾ, ਇੱਕ ਦੂਜੇ ਨੂੰ ਕੱਟਦੇ ਜਾਂਦੇ ਨੇ। ਜਦੋਂ ਮਹਾਰਾਜ ਕਲਗੀਧਰ ਕੋਲ ਪਹੁੰਚੇ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਭਾਈ ਇੱਕ ਦੀ ਲੋੜ ਸੀ, ਦੋਵੇਂ ਆ ਗਏ ਤੁਸੀਂ, ਬੁਲਾਇਆ ਤੇ ਇੱਕ ਨੂੰ ਸੀ। ਜਿਹਨੇ ਦਸਤਾਰ ਸਜਾ ਲਈ ਕਹਿੰਦਾ ਮਹਾਰਾਜ ਪਹਿਲਾਂ ਮੈਨੂੰ ਆਵਾਜ਼ ਸੁਣੀ। ਜਿਹਨੇ ਲੜ ਹੱਥ 'ਚ ਕਹਿੰਦਾ ਮਹਾਰਾਜ ਤਾਂ ਹੀ ਤਾਂ ਲੜ ਨਹੀਂ ਲਾਇਆ ਮੈਂ, ਮੈਨੂੰ ਸੁਣੀ ਆਵਾਜ਼ ਪਹਿਲਾਂ। ਡੱਲਾ ਵੇਖ ਕੇ ਹੈਰਾਨ, ਕਹਿੰਦਾ ਮੈਂ ਤਾਂ ਮਰ ਜੀਵੜੇ ਹੀ ਕਹੀ ਜਾਂਦਾ ਸੀ, ਇੰਨਾ ਪਿਆਰ। ਮਹਾਰਾਜ ਕਹਿੰਦੇ ਚਲੋ ਜੇ ਆ ਕੇ ਸਾਹਮਣੇ ਖੜ ਜਾਓ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਫਲ ਸੱਜੇ ਪਾਸੇ ਕਰਤੀ, ਭੱਜ ਕੇ ਸੱਜੇ ਪਾਸੇ ਹੋ ਗਏ। ਮਹਾਰਾਜ ਨੇ ਖੱਬੇ ਪਾਸੇ ਕੀਤੀ, ਭੱਜ ਕੇ ਖੱਬੇ ਪਾਸੇ ਹੋ ਗਏ। ਥੱਲੇ ਕੀਤੀ, ਥੱਲੇ ਬਹਿ ਗਏ।
ਸਾਧ ਸੰਗਤ ਜੀ, ਜਦੋਂ ਮਹਾਰਾਜ ਉੱਤੇ ਨੂੰ ਕਰਦੇ ਨੇ, ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ ਦੋਵੇਂ ਜਣੇ ਅੱਡੀਆਂ ਚੁੱਕਦੇ ਨੇ, ਪੱਬਿਆਂ ਭਾਰ ਹੋ ਗਏ। ਕਲਗੀਆਂ ਵਾਲਿਆ ਪੱਬਿਆਂ ਭਾਰ ਤਾਂ ਹੋਇਆ, ਗੋਲੀ ਕਿਤੇ ਅਜਾਈ ਨਾ ਕੱਢਦੀ, ਤੇਰੀ ਰਫਲ ਦੀ ਗੋਲੀ ਸਾਡੀ ਛਾਤੀ 'ਚ ਵੱਜਣੀ ਚਾਹੀਦੀ। ਬੋਲੋ ਜੀ
ਵਾਹਿਗੁਰੂ।
ਛਾਤੀ 'ਚ ਗੋਲੀ ਵੱਜੇ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਉੱਤੇ ਨੂੰ ਆਏ ਰਫਲ ਕੀਤੀ, ਰੌਂਦ ਕੱਢਤਾ। ਮਹਾਰਾਜ ਕਲਗੀਧਰ ਨੂੰ ਪੁੱਛਦੇ, ਕਹਿੰਦੇ ਮਹਾਰਾਜ ਤੁਸੀਂ ਤਾਂ ਬੁਲਾਇਆ ਸੀ ਵੀ ਗੋਲੀ ਮਾਰਨੀ, ਮਹਾਰਾਜ ਤੁਸੀਂ ਰੌਂਦ ਕੱਢਿਆ ਕਿਉਂ ਨਹੀਂ, ਮਾਰੀ ਕਿਉਂ ਨਹੀਂ? ਕਲਗੀਧਰ ਕਹਿੰਦੇ ਮਾਰਨੀ ਨਹੀਂ ਸੀ, ਮੈਂ ਤਾਂ ਪਰਖ ਹੀ ਕਰਨੀ ਸੀ। ਚਲੇ ਗਏ, ਕੋਲ ਖੜਾ ਡੱਲਾ, ਡੱਲਿਆ ਤੂੰ ਕੀ ਕਹਿੰਦਾ ਸੀ, ਚਾਰ ਪੁੱਤਰ ਸ਼ਹੀਦ ਹੋ ਗਏ, ਮਰ ਜੀਵੜੇ ਇਹਨਾਂ ਨੇ ਕੁਛ ਕਰਿਆ ਨਹੀਂ, ਨਾਲ ਲਈ ਫਿਰਦੇ ਹੋ, ਗੱਲਾਂ ਮਾਰਦਾ ਸੀ ਨਾ, ਤੇਰਾ ਤਾਂ ਇੱਕ ਵੀ ਨਹੀਂ ਆਇਆ। ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਡੱਲਿਆ ਐਵੇਂ ਥੋੜਾ ਮੈਂ ਉੱਥੇ ਚਮਕੌਰ ਦੀ ਜੰਗ ਵਿੱਚ ਦੋ ਸਰਹੰਦ ਦੀਆਂ ਨੀਹਾਂ 'ਚ ਖਿਲਾਰਤੇ, ਇਨ ਪੁੱਤਰਨ ਕੇ ਸੀਸ ਪਰੇ, ਸਾਡੇ ਵੱਲ ਹੀ ਹੱਥ ਕਰਕੇ ਕਿਹਾ ਸੀ ਮਹਾਰਾਜ ਨੇ, ਉਹ ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ
ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਮੈਂ ਐਵੇਂ ਤਾਂ ਨੀ ਵਾਰੇ
ਪੁੱਤ ਚਾਰ ਡੱਲਿਆ।
ਓ ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਮਾਰੇ ਪੁੱਤ ਚਾਰ ਡੱਲਿਆ।
ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਨ ਪੁੱਤਰਨ ਕੇ ਸੀਸ ਪਰ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਆਰ ਬਹੁਤ ਕਰਦੇ ਨੇ, ਜੇ ਕੋਈ ਅੱਗੋਂ ਕਰਨ ਵਾਲਾ ਹੋਵੇ। ਸਾਧ ਸੰਗਤ ਜੀ, ਉਹ ਬੰਦ ਬੰਦ ਕਟਵਾਇਆ, ਉਹਨਾਂ ਨੂੰ ਪਿਆਰ ਹੀ ਕੀਤਾ ਸੀ। ਸਾਧ ਸੰਗਤ ਜੀ, ਜਿਹੜਾ ਮਹਾਪੁਰਸ਼ ਆਪਣੀ ਜ਼ਿੰਦਗੀ 'ਚ, ਤੁਸੀਂ ਵੀ ਤਾਂ ਉਹਨਾਂ ਦੇ ਪਿਆਰ 'ਚ ਹੀ ਬੱਝੇ ਬੈਠੇ ਹੋ। ਜਿਹੜਾ ਮਹਾਪੁਰਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਜੇ, ਜ਼ਿੰਦਗੀ ਬਣਾ ਜੇ, ਸਕੇ ਮਾਂ ਪਿਓ ਭੈਣ ਭਰਾ ਸਭ ਭੁੱਲ ਸਕਦੇ ਨੇ, ਉਹ ਮਹਾਪੁਰਸ਼ ਨਹੀਂ ਕਦੇ ਭੁੱਲਿਆ ਜਾਂਦਾ, ਉਹ ਮਹਾਪੁਰਸ਼ ਨਹੀਂ ਕਦੇ ਭੁੱਲ ਸਕਦਾ। ਰੱਬ ਦੇ ਪਿਆਰਿਆ ਵਿਛੋੜਾ ਕਿਵੇਂ ਭੁੱਲੀਏ, ਤੇਰਾ ਦਰ ਛੱਡ ਹੋਰ ਕੀਦਾ ਦਰ ਮੱਲੀਏ। ਐਡੇ ਜੋਗੇ ਨਹੀਂ ਸੀ ਜਿੱਡੀ ਤੁਸਾਂ ਖੈਰ ਪਾਈਏ, ਹੋ ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਸਾਧ ਸੰਗਤ ਜੀ, ਨਾ ਕਦੇ ਉਹ ਮਾਂ ਭੁੱਲਦੀ ਤੇ ਨਾ ਕਦੇ ਉਹ ਪਿਓ ਭੁੱਲਦਾ। ਰਹਿਮਤਾਂ ਨਾ ਭਰ ਗਇਓ ਝੋਲੀਆਂ ਤੂੰ ਸਾਈਂ ਜੀ, ਮੁੜ ਕਦੇ ਫੇਰਾ ਸਿੰਗੜੇ ਨੂੰ ਪਾਈ ਜੀ। ਤੇਰੇ ਜਾਣ ਪਿੱਛੋਂ ਹੋਏ ਅਸੀਂ ਕੱਲੇ, ਰੋ ਰੋ ਅਸੀਂ ਝੱਲੇ ਹੋ ਗਏ। ਰੋਗ ਲਾ ਗਇਓ ਪ੍ਰੀਤ ਮਾਇਆ ਬੱਲੇ, ਰੋ ਰੋ ਅਸੀਂ ਝੱਲੇ ਹੋ ਗਏ ਪ੍ਰੀਤ ਮਾਇਆ ਰੋ ਰੋ ਅਸੀਂ ਝੱਲੇ ਹੋ ਗਏ। ਜਿਹੜਾ ਉਸ ਮਾਲਕ ਵਿੱਚ ਅਭੇਦ ਹੋ ਜਾਂਦਾ ਹੈ, ਸਿਮਰਨ ਕਰਦਾ ਹੈ, ਭਜਨ ਕਰਦਾ ਹੈ, ਰਾਜੇ ਮਹਾਰਾਜੇ ਐਸੇ ਮਹਾਪੁਰਸ਼ ਦੇ ਦਰ ਤੇ ਆ ਕੇ ਝੁਕਦੇ ਨੇ। ਆਓ ਸਾਧ ਸੰਗਤ ਜੀ, ਇੱਥੇ ਮੈਂ ਆਪਣੀ ਬਾਣੀ ਨੂੰ ਵਿਸ਼ਰਾਮ ਦੇਣਾ। ਬੋਲਿਓ ਸਾਰੇ ਨਾਲ ਨਾਲ ਧਾਰਨਾ 'ਚ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹੀ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ,
ਇੱਥੇ ਮੰਗਣ ਆਉਂਦੇ ਰਾਜੇ।
ਵਾਹ ਵਾਹ ਵਾਹ।
ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਸ ਦਰ ਤੇ ਕੂਕਰ ਵੀ, ਓ ਇਸ ਦਰ ਦੇ ਕੂਕਰ ਵੀ,
ਇਸ ਦਰ ਦੇ ਕੁਕਰ ਵੀ, ਓ ਇਸ ਦਰ ਦੇ ਕੁਕਰ ਵੀ,
ਇਸ ਦਰ ਦੇ ਕੂਕਰ ਵੀ, ਦਰ ਦੇ ਕੂਕਰ ਵੀ,
ਇਸ ਦਰ ਦੇ ਕੂਕਰ ਵੀ ਦਾਤੇ ਨੇ ਤਖਤਾਂ ਨਾਲ ਨਿਵਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਵਾਹ ਵਾਹ ਵਾਹ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਆ
ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਸਾਧ ਸੰਗਤ ਜੀ, ਅਸੀਂ ਜਿੰਨਾ ਮਰਜ਼ੀ ਬੋਲੀ ਜਾਈਏ, ਸਾਡੀ ਕੌਣ ਸੁਣਦਾ? ਸਾਡੀ ਪਰਿਵਾਰ 'ਚ ਨਹੀਂ ਕੋਈ ਸੁਣਦਾ, ਇਲਾਕੇ 'ਚ, ਪਿੰਡ 'ਚ ਨਹੀਂ ਕੋਈ ਸੁਣਦਾ, ਪਰ ਰੱਬ ਦਾ ਪਿਆਰਾ ਮਹਾਂਪੁਰਸ਼ ਜਦੋਂ ਬੋਲਦਾ ਹੈ, ਉਹਦੀ ਦਰਗਾਹ ਤੱਕ ਸੁਣੀ ਜਾਂਦੀ ਹੈ। ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਦੇ। ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਦੇ।
ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਦੇ।
ਵਾਹ ਵਾਹ ਵਾਹ।
ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਦੇ।
ਰੱਬ ਨੂੰ ਵੀ ਮੰਨਣੇ ਪੈਂਦੇ ਨੇ,
ਰੱਬ ਮੰਨਣੇ ਪੈਂਦੇ ਬੋਲੇ ਬੋਲ ਫਕੀਰਾਂ ਦੇ।
ਰੱਬ ਨੂੰ ਵੀ
ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਦੇ।
ਦੱਦਾ ਆਖੇ ਦੂਰ ਬੜੀ ਮੰਜ਼ਲ ਫਕੀਰਾਂ ਵਾਲੀ।
ਦੱਦਾ ਆਖੇ ਦੂਰ ਬੜੀ ਮੰਜ਼ਲ ਫਕੀਰਾਂ ਵਾਲੀ।
ਉਹ ਦੱਦਾ ਆਖੇ ਦੂਰ ਬੜੀ ਮੰਜ਼ਲ ਫਕੀਰਾਂ ਵਾਲੀ।
ਉਹ ਦੱਦਾ ਆਖੇ ਦੂਰ ਬੜੀ ਮੰਜ਼ਲ ਫਕੀਰਾਂ ਵਾਲੀ।
ਨੰਗੇ ਪੈਰੀ ਜਾਣਾ ਪੈਂਦਾ ਚੌਖਟ ਵਜ਼ੀਰਾਂ ਵਾਲੀ।
ਨੰਗੇ ਪੈਰੀ ਜਾਣਾ ਪੈਂਦਾ ਚੌਖਟ ਫਕੀਰਾਂ ਵਾਲੀ।
ਨੰਗੇ ਪੈਰੀ ਜਾਣਾ ਪੈਂਦਾ ਚੌਖਟ ਫਕੀਰਾਂ ਵਾਲੀ।
ਨੰਗੇ ਪੈਰੀ ਜਾਣਾ ਪੈਂਦਾ ਚੌਖਟ ਫਕੀਰਾਂ ਵਾਲੀ।
ਲੋਕਾਂ ਨੂੰ ਕੀ ਪਤਾ ਫਕਰ ਕਿੱਥੇ ਨੇ ਵਿਰਾਜਦੇ।
ਲੋਕਾਂ ਨੂੰ ਕੀ ਪਤਾ ਫਕਰ ਕਿੱਥੇ ਨੇ ਵਿਰਾਜਦੇ।
ਸੁਣ ਜੋ ਸਮਾਧ ਲੱਗੀ ਵਿੱਚ ਪਰਮਾਤਮਾ ਦੇ।
ਸੁਣ ਜੋ ਸਮਾਧ ਲੱਗੀ ਵਿੱਚ ਪਰਮਾਤਮਾ ਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ।
ਬਾਬਾ ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ।
ਬੋਲੇ ਬੋਲ ਫਕੀਰਾਂ ਦੇ, ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਦੇ।
ਕਦੇ ਮੱਥਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ।
ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ,
ਲੇਖਾ ਦੇਣਾ ਔਖਾ ਹੋ ਜੂਗਾ।
ਲੇਖਾ ਦੇਣਾ ਜੀ ਔਖਾ ਹੋ ਜੂਗਾ।
ਲੇਖਾ ਦੇਣਾ ਜੀਓ ਔਖਾ ਹੋ ਜੂਗਾ।
ਲੇਖਾ ਦੇਣਾ
ਜੀਓ ਔਖਾ ਹੋ ਜੂਗਾ।
ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ।
ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ।
ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ
ਲੇਖਾ ਦੇਣਾ ਔਖਾ ਹੋ ਜੂਗਾ।
ਤੇਰ ਮੇਰ ਦੂਰ ਕਰ ਮੌਜਾਂ ਮਾਣੀਏ, ਰੱਬ ਦਿਆਂ ਬੰਦਿਆਂ ਨੂੰ ਰੱਬ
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 ਜਾਣੇ।
ਜਾਣੀਏ।
ਜਾਣੀਏ।
ਸਦਾ ਸਿਜਦੇ ਕਰਦੇ ਰਹੋ, ਅਸੀਸਾਂ ਲੈਂਦੇ ਰਹੋ। ਜਦੋਂ ਗੁਰਦੁਆਰੇ ਆਓ, ਗੁਰੂ ਘਰ ਚ ਆਓ, ਕਿਤੇ ਵੀ ਭਾਵੇਂ ਜਾਓ, ਮਹਾਂਪੁਰਸ਼ਾਂ ਦੇ ਸਥਾਨਾਂ ਤੇ ਆਪਣੇ ਮਾਲਕ ਨੂੰ ਖੋਜਣ ਦਾ ਯਤਨ ਕਰੋ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਧ ਸੰਗਤ, ਜਿੱਦਣ ਮੂਲ ਦੀ ਪਛਾਣ ਹੋ ਗਈ, ਜਿੱਦਣ ਉਸ ਮਾਲਕ ਦੇ ਆਨੰਦ ਵਿੱਚ ਚਲੇ ਗਏ, ਜਿੱਥੇ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਦਾ ਵਾਸ ਹੈ, ਜਿੱਦਣ ਕਿਤੇ ਖੇਡ ਬਣ ਗਈ। ਅਜੇ ਤਾਂ ਅਸੀਂ ਮੰਜ਼ਲਾਂ ਤੈਅ ਕਰਦੇ ਫਿਰਦੇ ਹਾਂ। ਮੈਂ ਬੇਨਤੀ ਕੀਤੀ ਨਾ ਵੀ 10-10 15-15 ਸਾਲ ਹੋ ਗਏ ਆਉਂਦਿਆਂ ਨੂੰ, ਪਰ ਅਜੇ ਖੇਡ ਨਹੀਂ ਬਣੀ, ਮਨ ਵੀ ਨਹੀਂ ਟਿਕਿਆ। ਤਾਂ ਯਤਨ ਕਰੋ ਵੀ ਮਨ ਫੁਰਨੇ ਨਾ ਲਏ, ਤ੍ਰਿਸ਼ਨਾ ਮਰਨਗੀਆਂ, ਮਨ ਇਕਾਗਰ ਹੋਏਗਾ, ਭਜਨ ਕਰੋਗੇ, ਬੰਦਗੀ ਕਰੋਗੇ, ਨਾਲ ਨਾਲ ਮਾਲਕ ਫਿਰ ਅਵਸਥਾ ਬਖਸ਼ਦਾ। ਸਾਧ ਸੰਗਤ ਜੀ, ਪਰ ਹਜੇ ਤਾਂ ਪੱਥਰ ਦੀ ਇਮਾਰਤ ਹੈ ਜਿੱਥੇ ਜਾ ਕੇ ਬਹਿਨੇ ਆ, ਹੁੰਦਾ ਪਤਾ ਹੀ ਨਹੀਂ ਲੱਗਦਾ, ਉਂਝ ਨਾਮ ਤਾਂ ਲੈਨੇ ਆ, ਚੁੱਭੀਆਂ ਵੀ ਲਾਈਆਂ ਨੇ। ਇਹ ਮਨ ਫੇਰ ਵੀ ਗੰਦਾ ਏ, ਤੇਰੇ ਨਾਮ ਦੀ ਮਹਿਮਾ ਜੋ ਰੁਜ਼ਗਾਰ ਦਾ ਧੰਦਾ ਏ, ਉਹ ਬੜਾ ਖੌਰੂ ਪਾਇਆ ਏ ਜੀ ਕੁੱਟ ਤਬਲੇ ਹੱਥਾਂ ਨੇ, ਜਿਨ੍ਹਾਂ ਅੱਖਾਂ ਨੂੰ ਤੂੰ ਦਿਸਦਾ, ਉਹ ਕੋਈ ਹੋਰ ਹੀ ਅੱਖਾਂ ਨੇ, ਕੋਈ ਹੋਰ ਹੀ ਅੱਖਾਂ ਨੇ। ਇਸੇ ਕਰਕੇ ਪੜ੍ਹੀ ਸੀ ਮਟਕ ਮਜਾਜਾਂ ਦੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ।